ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲੈਮਨ ਬੁਟੀਕ ਤੋਂ ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਸੂਟ ਲੈ ਕੇ ਆਏ ਹਾਂ ਜੀ। ਡਿਜੀਟਲ ਪ੍ਰਿੰਟ ਦੇ ਸੂਟ ਹੋਣਗੇ, ਮਸਲੀਨ ਕਾਟਨ ਦਾ ਫੈਬਰਿਕ ਹੋਏਗਾ। ਅਲੱਗ-ਅਲੱਗ ਬ੍ਰਾਂਡ ਦੇ ਵਿੱਚ ਇਹ ਸੂਟ ਹੈ, ਜਿੱਦਾਂ ਇਹਦੇ ਵਿੱਚ ਰੀਵਾ ਬ੍ਰਾਂਡ ਦੇ ਸੂਟ ਹੈ, ਐਸਕੇ ਬ੍ਰਾਂਡ ਦੇ ਸੂਟ ਹੋਣਗੇ, ਟਿਸਟਾ ਬ੍ਰਾਂਡ ਦੇ ਸੂਟ ਹੋਣਗੇ। ਉਹ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ। ਫੋ ਸੂਟ ਦੇ ਉੱਪਰ ਆਪਣੀ ਬ੍ਰਾਂਡ ਦੀ ਲੋਗੋ ਵੀ ਲੱਗਿਆ ਹੋਇਆ, ਉਹ ਤੁਸੀਂ ਦੇਖ ਸਕਦੇ ਹੋ ਜੀ। ਬਹੁਤ ਹੀ ਸੋਹਣੇ ਸੂਟ ਨੇ, ਬਹੁਤ ਹੀ ਫਾਈਨ ਫੈਬਰਿਕ ਆ। ਮਸਲੀਨ ਦਾ ਦੁਪੱਟਾ ਹੋਏਗਾ, ਨਾਲ ਡਿਜੀਟਲ ਪ੍ਰਿੰਟ ਦਾ ਦੁਪੱਟਾ ਹੋਏਗਾ। ਪੰਜ ਮੀਟਰ ਦੀ ਸੂਟ ਦੀ ਕੱਟ ਹੋਏਗੀ ਔਰ ਢਾਈ ਮੀਟਰ ਦਾ ਦੁਪੱਟਾ ਹੋਏਗਾ। ਪ੍ਰਾਈਸ ਹੋਏਗਾ ਜੀ ਸਾਢੇ ਸੋਲਾਂ ਸੌ ਰੁਪਏ। ਸ਼ਿਪਿੰਗ ਇਹਦੀ ਐਕਸਟਰਾ ਹੋਏਗੀ, ਉਹਦੇ ਲਈ ਤੁਸੀਂ ਮੈਨੂੰ WhatsApp ਕਰਕੇ ਪੁੱਛ ਸਕਦੇ ਹੋ ਜੀ। ਕਿਸੇ ਵੀ ਸੂਟ ਦੇ ਆਰਡਰ ਦੇ ਲਈ ਤੁਸੀਂ ਮੇਰੇ ਉੱਪਰ ਦਿੱਤੇ ਨੰਬਰ 'ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਪੇਮੈਂਟ ਆਨਲਾਈਨ ਹੋਏਗੀ ਜੀ, ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਕਰਦੇ। ਤੁਸੀਂ ਆਪਣਾ ਐਡਰੈਸ ਭੇਜ ਕੇ ਉਹਦੇ ਉੱਤੇ ਆਪਣੀ ਸੂਟ ਦੀ ਬੁਕਿੰਗ ਕਰ ਸਕਦੇ ਹੋ। ਵਿਦਇਨ ਵਨ ਵੀਕ ਦੇ ਵਿੱਚ ਤੁਹਾਨੂੰ ਤੁਹਾਡਾ ਸੂਟ ਤੁਹਾਡੇ ਐਡਰੈਸ ਦੇ ਉੱਤੇ ਪਹੁੰਚ ਜਾਏਗਾ ਜੀ। ਬਾਈ ਕੋਰੀਅਰ ਆਪਾਂ ਸੂਟ ਭੇਜਦੇ ਹਾਂ, D T D C courier ਹੋ ਜਾਂਦਾ, ਇੰਡੀਆ ਪੋਸਟ ਹੋ ਜਾਂਦਾ। ਐਡਰੈਸ ਤੁਹਾਡਾ ਚਾਹੇ ਪਿੰਡ ਦਾ ਹੋਵੇ, ਚਾਹੇ ਸਿਟੀ ਦਾ, ਪਾਰਸਲ ਤੁਹਾਨੂੰ ਆਸਾਨੀ ਨਾਲ ਵਨ ਵੀਕ ਦੇ ਅੰਦਰ ਮਿਲ ਜਾਂਦਾ ਜੀ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਸੂਟਾਂ ਨਾਲ। Thank you.